ਤਾਂ ਜਸਵਿੰਦਰ ਭੱਲਾ ਜੀ ਦੀਆਂ ਇਹ ਆਖਰੀ ਤਸਵੀਰਾਂ ਨੇ। ਤਾਂ ਤੁਸੀਂ ਦੇਖ ਸਕਦੇ ਹੋ ਅੰਤਿਮ ਦਰਸ਼ਨ ਜਿਹੜੇ ਲੋਕਾਂ ਨੇ ਕੀਤੇ, ਇਸ ਲਈ ਬਾਡੀ ਘਰ ਦੇ ਵਿੱਚ ਰੱਖੀ ਗਈ। ਤਾਂ ਆਪਣੇ ਮਹਿਲ ਦੇ ਵਿੱਚੋਂ, ਜਿਹੜਾ ਉਹਨਾਂ ਦਾ ਸੁਪਨਿਆਂ ਦਾ ਮਹਿਲ ਕਹਿ ਸਕਦੇ ਹਾਂ, ਕਿ ਘਰ ਦੇ ਵਿੱਚ ਬੰਦਾ ਮਿਹਨਤ ਦੇ ਨਾਲ ਆਪਣਾ ਘਰ ਬਣਾਉਂਦਾ ਹੈ ਤੇ ਉਸ ਘਰ ਦੇ ਵਿੱਚੋਂ ਸਦਾ ਦੇ ਲਈ ਜਸਵਿੰਦਰ ਭੱਲਾ ਜੀ ਅੱਜ ਸਰੀਰਕ ਰੂਪ ਦੇ ਵਿੱਚ ਅੱਜ ਜਾ ਰਹੇ ਨੇ। ਹਾਲਾਂਕਿ ਦਰਸ਼ਕਾਂ ਦਾ, ਜਿਹੜੇ ਚਾਹਣ ਵਾਲਿਆਂ ਦੇ ਦਿਲਾਂ ਦੇ ਵਿੱਚ ਤਾਂ ਰਹਿਣਗੇ ਹੀ, ਪਰ ਜਿਹੜੀ ਉਹਨਾਂ ਦੀ ਮ੍ਰਿਤਕ ਦੇਹ ਹੈ ਉਹ ਹੁਣ ਰਖਵਾਈ ਜਾ ਰਹੀ ਹੈ ਗੱਡੀ ਦੇ ਵਿੱਚ। ਇਸ ਤੋਂ ਬਾਅਦ ਉਹਨਾਂ ਨੂੰ ਸ਼ਮਸ਼ਾਨ ਘਾਟ ਵਿਖੇ ਲਿਜਾਇਆ ਜਾਵੇਗਾ। ਉਹਨਾਂ ਨੂੰ ਘਰ ਦੇ ਵਿੱਚ ਉਹਨਾਂ ਦੀ ਜਿਹੜੀ ਬਾਡੀ ਰੱਖੀ ਗਈ ਸੀ ਅੰਤਿਮ ਦਰਸ਼ਨਾਂ ਦੇ ਲਈ। ਤਾਂ ਹੁਣ ਤੁਸੀਂ ਦੇਖ ਸਕਦੇ ਹੋ ਕਿ ਕਮੇਡੀ ਦਾ ਫਨਕਾਰ, ਹਾਸਿਆਂ ਦਾ ਬਾਦਸ਼ਾਹ, ਸਭ ਨੂੰ ਖੁਸ਼ੀਆਂ ਵੰਡਣ ਵਾਲਾ, ਅੱਜ ਤੁਸੀਂ ਦੇਖ ਸਕਦੇ ਹੋ ਕਿ ਚਾਰੇ ਪਾਸੇ ਜਿਹੜਾ ਇਹ ਲੋਕਾਂ ਦਾ ਇਕੱਠ ਆ, ਇਹ ਦੱਸਦਾ ਹੈ, ਕਿਉਂਕਿ ਅਕਸਰ ਸਿਆਣੇ ਕਹਿੰਦੇ ਨੇ ਕਿ ਮੌਤ ਤੋਂ ਬਾਅਦ ਹੀ ਜਦੋਂ ਉਸ ਦਾ ਆਖਰੀ ਪਲ ਨੇ ਤਾਂ ਪਤਾ ਲੱਗਦਾ ਏ।